ਪਿੰਡ ਗਹਿਰੀ ਮੰਡੀ ਦੇ ਸ਼ਮਸ਼ਾਨ ਘਾਟ ਮਾੜਿਆਂ ਦੇ ਟਾਇਲਟ ਵਾਸ਼ਰੂਮ ਨਵੇਂ ਤਿਆਰ ਕੀਤੇ ਪਿੰਡ ਦੇ ਸਮੂਹ ਸੰਗਤ ਦੇ ਸਹਿਯੋਗ ਨਾਲ। ਸ਼ਮਸ਼ਾਨ ਘਾਟ ਦੇ ਵਾਸ਼ਰੂਮ ਅਤੇ ਟਾਇਲਟ ਲੈਂਟਰ ਵਿੱਚ ਕਿਸੇ ਮੰਤਰੀ ਨਾ ਹੀ ਪੰਚਾਇਤ ਦਾ ਕੋਈ ਰੋਲ ਹੈ। ਹਲਕਾ ਜੰਡਿਆਲਾ ਗੁਰੂ ਦੇ ਪੈਂਦੇ ਪਿੰਡ ਗਹਿਰੀ ਮੰਡੀ ਦੀਆਂ ਮਾੜੀਆਂ ਸ਼ਮਸ਼ਾਨ ਘਾਟ ਦੀ ਹਾਲਤ ਬਹੁਤ ਹੀ ਖਾਸਤਾ ਸੀ ਅਤੇ ਨਾ ਹੀ ਕੋਈ ਟਾਇਲਟ ਵਾਸ਼ਰੂਮ ਕੋਈ ਪ੍ਰਬੰਧ ਨਹੀਂ। ਲੋਕਾਂ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪਿੰਡ ਗਹਿਰੀ ਮੰਡੀ ਲੋਕਾਂ ਵੱਲੋਂ ਅਤੇ ਘੁਮਿਆਰ ਬਰਾਦਰੀ ਨੇ ਪਿੰਡ ਸਹਿਯੋਗ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਨਵੇਂ ਤਿਆਰ ਅਤੇ ਅੱਜ ਉਹਨਾਂ ਲੈਂਟਰ ਪਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਵਾਸ਼ਰੂਮ ਅਤੇ ਟਾਇਲਟ ਕਿਸੇ ਮੰਤਰੀ ਦਾ ਨਾ ਹੀ ਕਿਸੇ ਪੰਚਾਇਤ ਦਾ ਕੋਈ ਸਹਿਯੋਗ ਨਹੀਂ, ਨਾ ਕੋਈ ਰੋਲ ਹੈ। ਇਸ ਮੌਕੇ ਤੇ ਬਾਬਾ ਕਸ਼ਮੀਰ ਸਿੰਘ ਗੁਰਦੁਆਰਾ ਨਿਹਾਲ ਦਾਸ ਗਹਿਰੀ ਮੰਡੀ, ਜੋਗਿੰਦਰਪਾਲ ਕੁੱਕ ਘੁਮਿਆਰ ਗਹਿਰੀ ਮੰਡੀ, ਹਰਭਜਨ ਸਿੰਘ ਬੱਲੋ ਪਹਿਲਵਾਨ ਗਹਿਰੀ ਮੰਡੀ, ਸੁਰਜੀਤ ਸਿੰਘ, ਬਾਬਾ ਹਰਜੀਤ ਸਿੰਘ ਦੇਵੀਦਾਸਪੁਰ, ਜਥੇਦਾਰ ਹਰਭਜਨ ਸਿੰਘ ਹੋਰ ਆਦਿ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਿੱਲੋ ਪਹਿਲਵਾਨ ਹਰਭਜਨ ਸਿੰਘ, ਪਰਜਾਪਤ ਬਰਾਦਰੀ ਸਨ ਆਫ ਮਹਿੰਗਾ ਰਾਮ, ਪਰਜਾਪਤ ਬਰਾਦਰੀ ਸਨ ਆਫ ਮਹਿੰਗਾ ਰਾਮ, ਗਹਿਰੀ ਮੰਡੀ। ਗਹਿਰੀ ਮੰਡੀ ਵਿਖੇ ਸ਼ਮਸ਼ਾਨ ਘਾਟ, ਸ਼ਮਸ਼ਾਨ ਘਾਟ ਵਿਖੇ ਤੇ ਚਾਰ ਫਲੱਸ਼ਾਂ, ਦੋ ਬਾਥਰੂਮ ਬਣ ਰਹੇ ਆ ਜੀ। ਇਹਨਾਂ ਦਾ ਅੱਜ ਲੈਂਟਰ ਆਰੰਭ ਹੋਇਆ। ਬਾਬਾ ਕਸ਼ਮੀਰ ਸਿੰਘ, ਡੇਰਾ ਬਾਬਾ ਨਿਹਾਲ ਦਾਸ, ਡੇਰਾ ਬਾਬਾ ਨਿਹਾਲ ਦਾਸ, ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਆਰੰਭ ਹੋਇਆ, ਆਰੰਭ ਹੋਇਆ ਮਹਾਰਾਜ। ਇਹਨਾਂ ਨੇ ਆਰੰਭ ਕਰਕੇ ਸਾਨੂੰ ਸਹਿਯੋਗ ਦਿੱਤਾ, ਸਾਨੂੰ ਇਹਨਾਂ ਨੇ ਬਹੁਤ ਬਲ ਬਖਸ਼ਿਆ। ਅਸੀਂ ਇਹ ਇੱਥੋਂ ਤੱਕ ਪਹੁੰਚੇ ਹਾਂ ਮਹਾਰਾਜ। ਸਾਡੀ ਪਰਜਾਪਤ ਬਰਾਦਰੀ ਨੇ ਸਾਰਾ ਸਹਿਯੋਗ ਦਿੱਤਾ, ਭੈਣਾਂ ਭਰਾਵਾਂ ਨੇ ਦਿੱਤਾ, ਔਰ ਕਿਸੇ ਨੇ ਸਾਨੂੰ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਕਿਸੇ ਨੇ ਮੰਤਰੀ ਨੇ, ਕਿਸੇ ਨੇ ਐਮਐਲਏ ਨੇ, ਕਿਸੇ ਨੇ ਸਰਪੰਚ, ਕੋਈ ਮੈਂਬਰ, ਕੋਈ ਇੱਥੋਂ ਦੀ ਬਰਾਦਰੀ ਸਾਡੇ ਨਾਲ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਇੱਕ ਦੁਸਾਂਝ ਬਰਾਦਰੀ, ਦੁਸਾਂਝ ਜੱਟ, ਪਰਜਾਪਤ ਘੁਮਿਆਰ, ਹਾਂਜੀ, ਇਹਨਾਂ ਨੇ ਦੋਵਾਂ ਦੇ ਸਹਿਯੋਗ ਨਾਲ ਇਹ ਫਲੱਸ਼ਾਂ ਤਿਆਰ ਹੋ ਰਹੀਆਂ ਜੀ।
ਪੰਚਾਇਤ ਨੇ ਕੋਈ
ਪੰਚਾਇਤ ਦਾ ਕੋਈ ਰੋਲ ਨਹੀਂ ਇੱਥੇ ਹੈਗਾ ਕੋਈ। ਇਹਦੇ ਵਿੱਚ ਗਾਂਹ ਕੋਈ ਕੋਸ਼ਿਸ਼ ਨਾ ਕਰੇ ਵੀ ਫੋਟੋ ਖਿੱਚ ਕੇ ਕਿਸੇ ਪਾ ਕੇ ਮੰਤਰੀ ਨੂੰ ਵੀ ਅਸੀਂ ਗ੍ਰਾਂਟ ਲੈ ਲਈਏ। ਸਾਡੇ ਨਾਲ ਪਹਿਲਾਂ ਸਾਡੇ ਨਾਲ ਗੱਲ ਕਰੇ, ਫੇਰ ਅਸੀਂ ਦੱਸਾਂਗੇ ਉਹਨਾਂ ਨੂੰ ਵੀ ਆਹ ਫੋਟੋ ਪੈਂਦੀ ਕਿ ਨਹੀਂ ਪੈਂਦੀ।
ਠੀਕ ਹੈ ਜੀ।
ਮੇਰਾ ਨਾਮ ਜੋਗਿੰਦਰਪਾਲ ਜੀ।
ਜੋ ਲੈਂਟਰ ਮੜੀਆਂ ਵਿੱਚ ਗਹਿਰੀ ਮੰਡੀ ਵਿੱਚ ਪੈ ਰਿਹਾ, ਇਹਦੇ ਬਾਰੇ ਕੀ ਕਹਿਣਾ
ਇਹ ਬਾਬਾ ਜੀ ਕਸ਼ਮੀਰ ਸਿੰਘ ਜੀ ਸਾਡੇ ਨਾਲ ਸੇਵਾਦਾਰ ਆ, ਬਾਬੇ ਨਿਹਾਲ ਦਾਸ ਦੇ ਡੇਰੇ ਵਾਲੇ ਤੇ ਪਿੰਡ ਦੇ ਨਾਲ ਅਸੀਂ ਸਾਨੂੰ ਨਾਲ ਜੋੜ ਕੇ ਇਹ ਜਿਹੜਾ ਲੈਂਟਰ ਦੀ ਤਿਆਰੀ ਇਹਨਾਂ ਬਾਬੇ ਨੇ ਨਹੀਂ ਕੀਤੀ ਆ।
ਜੀ।
ਇੱਥੇ ਕੋਈ ਸਰਪੰਚ ਦਾ ਕਿਸੇ ਦਾ ਵੀ ਰੋਲ ਨਹੀਂ ਹੈਗਾ। ਜੋ ਮੋਹਨ ਸਰਪੰਚ ਕਰ ਗਿਆ, ਪਿੱਛੇ ਕਰ ਗਿਆ, ਬਾਕੀ ਇਹਨਾਂ ਚੌਹਾਂ ਦਾ ਕੋਈ ਲਿੰਕ ਨਹੀਂ ਇਹਨਾਂ 'ਚ ਹੈਗਾ।
ਜੀ, ਪੰਚਾਇਤ ਦਾ ਕੋਈ ਰੋਲ ਨਹੀਂ ਆ?
ਕੱਲ੍ਹ ਨੂੰ ਲੋੜ ਇਹ ਆ ਵੀ ਜੇ ਕੋਈ ਫੋਟੋ ਲਾ ਕੇ ਰੁਪਈਆ ਲਾਊਗਾ, ਉਹ ਤੇ ਕਾਰਵਾਈ ਬਾਬਾ ਹੋਣੀ ਕਰਨਗੇ।
ਠੀਕ।
ਹੱਥ ਜੋੜ ਕੇ ਬੇਨਤੀ, ਜੋ ਕੋਈ ਸੇਵਾ ਦੇ ਸਕਦਾ ਦੇ ਜਵੇ। ਹਾਂਜੀ, ਲੈਣ ਨਹੀਂ ਕਿਸੇ ਦੇ ਘਰ ਜਾਵਾਂਗੇ। ਬਾਕੀ ਸਤਿਗੁਰ ਜੋ ਬਾਬਾ ਨਾਨਕ ਕਰੇ ਉਹ ਕੁਝ ਹੋਊਗਾ, ਅੱਗੇ ਵੀ ਕਰਨ ਡਿਆ ਉਹ।
ਬਾਬਾ ਜੀ ਨੇ ਕਰ ਦਿੱਤਾ।